ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਅੱਜ ਦੀ ਵੀਡੀਓ 'ਚ। ਲਓ ਜੀ, ਮਿਸਤਰੀ ਸਾਹਿਬ ਪਹੁੰਚ ਚੁੱਕੇ ਆ ਕੱਲ ਦੀ ਛੁੱਟੀ ਕਰਕੇ। ਹੈ ਬਾਬੇ, ਕੱਲ ਬਣਿਆ ਕਬੂਤਰਾਂ ਦਾ ਕੁਛ ਕਿ ਨਹੀਂ?
ਨਾ ਬਾਈ, ਮੈਂ ਤਾਂ ਘਰੇ ਤਾਂ ਯਾਰ।
ਭੇਜਿਆ ਤਾਂ ਹੈਗਾ ਤਾਂ।
ਨਹੀਂ ਗਿਆ, ਨਹੀਂ, ਕੋਈ ਨਹੀਂ ਗਿਆ। ਉਹ ਸੋਨੀ ਸੋਨੀ ਗਿਆ ਤਾਂ ਅਤੇ ਰਾਜੂ ਨਹੀਂ ਗਿਆ ਜੀ।
ਕਬੂਤਰ ਛੱਡਿਆ ਨਹੀਂ? ਹਾਂ, ਸੋਨੀ ਦਾ ਕਿਆ ਬਣਿਆ?
ਉਹ ਫੋਨ ਆਇਆ ਤਾਂ ਉਹਦਾ, ਕਹਿੰਦਾ ਮੇਰਾ ਤਾਂ ਬਹਿ ਗਿਆ ਰਾਜੂ, ਅੱਜ ਜਿੱਤ ਗਿਆ ਰਾਜੂ। ਰਾਜੂ ਪੰਜ ਹਜ਼ਾਰ ਰੁਪਏ ਜਿੱਤ ਗਿਆ।
ਅੱਛਾ, ਆ ਤੇਰੇ ਫਿਰ ਤਾਂ ਪਾਰਟੀ ਹੋ ਗਈ। ਬਿੰਦੂ
ਬਿੰਦੂ ਉਹਨੇ ਛੱਡਿਆ ਤਾਂ ਪਤਾ ਨਹੀਂ, ਉਹਦਾ ਪਤਾ ਨਹੀਂ ਮੈਨੂੰ, ਉਹਨੇ ਫੋਨ ਨਹੀਂ ਕਰਿਆ ਉਹਨੇ।
ਉਹਨੇ ਵੀ ਛੱਡਿਆ ਤਾਂ।
ਹਾਂ, ਛੱਡਿਆ ਹੁੰਦਾ, ਯਾਨੀ ਕਿ ਉਹ ਜਿੱਤਣਾ ਨਹੀਂ ਪਤਾ ਬਾਈ।
ਰੇੜਾ ਲਿਆਉਣਾ ਪੈਣਾ ਮਿੱਟੀ ਦਾ ਨਾ ਬਾਈ, ਮਿੱਟੀ ਦਾ।
ਹੂੰ ਹਾਂ, ਆਉਂਗਾ, ਉਹ ਪੈਂਦੀ ਆ।
ਦੇਵਰਾ ਜਾ ਮਿੱਟੀ ਭਰ ਬੇੜਾ ਬਾੜੇ ਚ। ਤਾਂ ਨਹੀਂ ਚੱਲ ਆ ਜਾ ਪੁੱਤ, ਰੇੜਾ ਖਾਲੀ ਕਰ, ਕੱਢ ਉਰੇ ਨੂੰ।
ਮਾੜਾ ਜਿੱਦਾਂ ਫੜ ਮਾੜਾ ਮੋਟੀ ਮੋਟੀ ਰੋੜੀ ਖਿੱਚੀ ਇੱਧਰ ਨੂੰ, ਉਹਨੇ ਵਿੱਚ ਤੰਗ ਕਰਨਾ।
ਹੂੰ ਰੇੜਾ ਖਾਲੀ ਕਰ ਦੋ, ਦੇਖੀਏ ਜਾ ਕੇ। ਔਰ ਰੇੜੀ ਭਰ ਲਿਆ ਨਹੀਂ
ਮੈਂ ਖਿੱਚਦਾ
ਆ, ਮੋਟਰਸਾਈਕਲ ਵਾਲੀ ਭਰ ਲਿਆ, ਇੱਧਰ ਨੂੰ ਕੱਢ ਲਾ।
ਰੋੜੀ ਜੀ ਖਿੱਚਣੀ ਬਸ।
ਪਰ ਗੇਟ ਨਹੀਂ ਖੋਲਣਾ, ਇੱਥੇ ਨੂੰ ਲਿਆ ਚੱਲ, ਇੰਨੇ ਹੈਗਾ ਰਸਤਾ ਹੈ। ਆ ਇੱਥੇ ਨੂੰ ਕੱਢ ਲਾ ਇੰਨੇ, ਆ ਜਾ। ਖਾਲੀ ਕਰ ਲਿਆ ਉਹਨੂੰ। ਉਰੇ ਮਿੱਟੀ ਗਿਰਨੀ ਆ, ਦੂਈ ਗੇਰ ਲਈ ਹੈ ਨਾ।
ਹੂੰ ਇਹ ਤਾਂ ਜ਼ਿਆਦਾ ਪੈ ਜਾਣਾ
ਹੂੰ ਦੂਈ ਪਾ ਲਈ
ਮੈਂ ਤਾਂ
ਨਾ। ਰੇਤਾ ਤਾਂ ਕਾਹਨੂੰ, ਰੇਤਾ ਟਾਇਲ ਨੂੰ ਵੀ ਚਾਹੀਦਾ ਆਪਾਂ ਨੂੰ, ਲੋਕੇਟ ਨੂੰ ਵੀ ਚਾਹੀਦਾ। ਜਾਂ ਆਪਾਂ ਕੋਲ ਦੂਈ ਮਿੱਟੀ ਹੈਗੀ, ਉਹ ਵੀ ਰੇਤਾ ਹੀ ਆ ਉਹ ਵੀ।
ਆਹ ਠੀਕ ਆ, ਮਾੜਾ ਸਿੱਧੀ ਹੋ ਗਿਆ।
ਹਾਂ ਚੱਲ ਦੇਖਦੇ ਆ ਕਿੰਨਾ ਕੁ ਆਉਂਦਾ ਉਧਰ। ਹਲੇ ਟਾਇਰ ਨੂੰ ਪੈਂਚਰ ਲਵਾ ਕੇ ਲਿਆਉਣਾ, ਬਾਪੂ ਨੂੰ ਬਿਠਾ ਕੇ ਆਉਂਦਾ।
ਮੈਂ ਚਲੋ
ਉਧਰ ਹਵਾ ਭਰਾਈ ਤੀ, ਉਹ ਕਹਿੰਦਾ ਹਵਾ ਨਿਕਲੀ ਵੀ ਆ। ਮੈਂ ਚਾ ਹਵਾ ਭਰ ਦੇ ਭਾਈ। ਅੱਜ ਫੇਰ ਦੇਖਿਆ, ਫੇਰ ਹਵਾ ਘੱਟ ਆ।
ਆਰੇ ਦਿਲੋਂ ਆਇਆ
ਹੂੰ ਹੁਣ ਫੇਰ ਪੈਂਚਰ ਲਵਾ ਕੇ ਲਿਆਉਂਦਾ ਖਲਾ ਕੇ।
ਮਸ਼ੀਨ ਦਾ ਕਿਆ ਪਤਾ ਲੱਗ
ਕੱਲ੍ਹ ਨੂੰ ਲੋਕੇਟ ਲੈ ਕੇ ਆਉਣੀ ਹੈ ਨਾ।
ਖਿੱਚ ਖਿੱਚ ਖਿੱਚ।
ਲਓ ਜੀ, ਪਹੁੰਚ ਗਏ ਟਰਾਲੇ ਨੂੰ ਪੈਂਚਰ ਲਾਉਣ। ਉਧਰ ਲਵਾ ਲੈਂਦੇ ਵਧੀਆ ਰਹਿਣਾ ਤਾਂ ਤਾਰਾ ਜੀ। ਚੱਲ ਕੋਈ ਨਹੀਂ, ਹੋ ਜਾਂਦਾ।
ਮੈਨੂੰ ਆਇਆ ਤਾਂ ਮੈਂ ਕਿਹਾ ਵੀ ਉਹ ਬੜੇ ਨਿਕਲ ਜਾਂਦੀ ਨਾ।
ਚੱਲ ਕੋਈ ਨਹੀਂ, ਕੱਲ੍ਹ ਨੂੰ ਲੈਣ ਜਾਣਾ। ਮੈਂ ਕਿਹਾ ਅੱਜ ਲਵਾ ਲਵਾਂ ਫਿਰ, ਨਹੀਂ ਫਿਰ ਸ਼ਾਮ ਨੂੰ ਜਾਂ ਕੱਲ੍ਹ ਨੂੰ ਸਵੇਰੇ ਜਾਊਂਗਾ।
ਵਧੀਆ ਵਧੀਆ।
ਬਾਕੀ ਦੇਖਦੇ ਆ ਕਿਆ ਬਣਦਾ। ਮਿਸਤਰੀ ਛੁੱਟੀ ਕਰਕੇ ਤਾਂ ਕੱਲ ਅੱਜ ਆਇਆ। ਲਓ ਜੀ, ਤੇ ਚੱਲਦੇ ਹੁਣ ਗੰਨੇ ਕਿ ਨਹੀਂ ਗੇੜਾ ਮਾਰੇ ਜੀ ਕੋਲੇ। ਗੰਨਾ ਵਧੀਆ ਖੜਾ। ਸਪਰੇਅ ਕਰਨੀ ਆ ਹੁਣ ਇਹਨੂੰ ਇੱਕ ਫੰਗੀ ਸਾਈਡ। ਕੱਖ ਦੀ ਤਾਂ ਉਦਣ ਕਰਤੀ ਦੀ ਵਿੱਚ, ਐਨ ਸੁੱਕਾ ਪਿਆ, ਕੱਖ ਤਾਂ ਨਹੀਂ ਹੈਗਾ। ਹੁਣ ਇੱਕ ਫੰਗੀ ਸਾਈਡ ਕਰਨੀ ਆ ਇਹਨੂੰ। ਦੇਖਦਾ ਅੱਜ ਸ਼ਾਮ ਨੂੰ ਜੇ ਹੋ ਜਵੇ ਤਾਂ ਵਧੀਆ ਗੱਲ ਆ, ਟਾਈਮ ਕੱਢ ਕੇ। ਬੜਾ ਬਹੁਤ ਹੋ ਗਿਆ, ਬਾਂਹ ਉੱਪਰ ਚੱਕ ਕੇ ਕਰਨੀ ਪੈਣੀ ਹੈ ਨਾ।
ਪਚਾਨਵੇਂ ਗੰਨਾ ਉਹ ਵਾਧਾ ਵਧੀਆ, ਗਰੋਥ ਵਧੀਆ ਕਰਦਾ, ਝਾੜ ਵੀ ਠੀਕ ਆ। ਇੱਧਰ ਅਠਾਰਾਂ ਇਹ ਚ ਥੋੜਾ ਜਿਹਾ ਕੱਖ ਹੋ ਗਿਆ, ਇਹਦੇ 'ਚ ਕੱਖ ਹੈ ਨਹੀਂ। ਚਲੋ ਦੇਖਦੇ ਆ ਸ਼ਾਮ ਨੂੰ, ਅੱਜ ਕਰਦੇ ਆ ਸਪਰੇਅ। ਬੜਾ ਤਾਂ ਬਹੁਤ ਹੋ ਗਿਆ ਗੰਨਾ। ਦੇਖ ਲੈ, ਇਹ ਵੀ ਜਾਦੂ ਆ ਹੈ, ਜਾਦੂਗਰ ਸ਼ੰਕਰ ਸਮਰਾਟ। ਪੁਰਾਣਾ ਪੈਂਚਰ ਲੀਕ ਹੋ ਗਿਆ ਨਾ, ਗਰਮੀ ਕਰਕੇ ਖੜਨਾ ਤਾਂ ਉਦੋਂ ਦਾ ਭਰ ਕੇ ਖੜਾ ਰੱਖਿਆ ਮੈਂ ਕਿਹਾ ਪੰਜ ਚਾਰ ਦਿਨ। ਮੈਨੂੰ ਆਏ ਤਾਂ ਮੈਂ ਕਿਹਾ ਚੱਲ ਕੋਈ ਨਹੀਂ ਵੀ ਤਾਰ ਲਾਂਗੇ ਜਿੰਨੀ ਲੋੜ ਹੋਈ। ਚੱਲ ਲਓ ਜੀ, ਇੰਨੀ ਟਾਇਰ ਲੱਗ ਗਈ।
ਫੇਰ ਫੇਰ ਟਾਇਰਾਂ ਨੂੰ ਮਾਰ ਕੇ।
ਇਹ ਨਿਗਾਹ ਮਾਰੋ ਟਾਇਰਾਂ ਨੂੰ ਵੀ।
ਅੱਜ ਸਾਡੇ ਬੰਦੇ ਨੇ ਸਕੂਟਰੀ ਦਾ ਤੇਲ ਮੁਕਾਤਾ, ਮੋਟਰਸਾਈਕਲ ਦਾ, ਰੇਹੜੀ ਦਾ,
ਕੱਖਾਂ ਨੂੰ ਗਿਆ ਤਾਂ
ਕੱਖਾਂ ਨੂੰ ਗਏ ਵੇ ਨੇ।
ਮਕਾਇਆ ਜਾਣ ਕੇ ਨਹੀਂ, ਮੈਂ ਚੈੱਕ
ਮੈਂ ਜਾਣ ਕੇ ਤਾਂ ਕੋਈ ਨਹੀਂ ਮੰਗਾਇਆ, ਮੈਂ ਵੀ ਨਹੀਂ ਗੌਰ ਕਰੀ।
ਹਾਂ, ਮੈਂ ਚੈੱਕ ਨਹੀਂ ਕਰਕੇ ਗਿਆ।
ਉਹ ਇੱਥੇ ਚਲਾਉਂਦੇ ਫਿਰੀ ਜਾਂਦੇ, ਗੌਰ ਕਰਦੇ ਨਹੀਂ।
ਇਹ ਦੂਰ ਨੂੰ ਜਾਂਦੀ ਨਹੀਂ, ਇਹਦੇ ਚ ਇੰਨੀ ਉਹ ਹੁੰਦੀ ਨਹੀਂ।
ਐਂ ਤਾਂ ਐਂ ਤਾਂ ਗਲਤੀ ਮੇਰੇ ਤੇ ਵੀ ਹੋ ਗਈ ਇੱਕ ਦਿਨ, ਮੇਰੇ ਤੇ ਵੀ ਹੋ ਗਈ।
ਇੱਕ ਐਵਰੇਜ ਨਹੀਂ ਦਿੰਦੀ ਹੈਗੀ ਯਾਰ, ਮੈਂ ਦੇਖ ਲਿਆ ਹੁਣ, ਗਲਤੀ ਨਹੀਂ ਹੁੰਦੀ ਹੈਗੀ। ਆਪਾਂ ਨੂੰ ਐ ਲੱਗੀ ਜਾਂਦਾ ਵੀ ਦੋ ਸੌ ਦਾ ਤੇਲ ਪਵਾਵੇ ਕਿਤੇ ਪਹਿਲਾਂ ਵਾਂਗੂ ਚੱਲੂਗੀ।
ਹਾਂ, ਹੁਣ ਫਰਕ ਵੀ ਆ ਨਾਲ, ਵਜਨ ਕਿੰਨਾ ਲੱਗ ਗਿਆ।
ਲੱਗ ਲੋਡ ਬਹੁਤ ਪੈਂਦਾ ਆ। ਦੇ ਤਾਂ ਲੈ, ਐਂ ਭਰ ਕੇ ਲਿਆਇਆ ਜਿਕਣਾ ਦਸ ਬੈੱਡ ਵਾਲਾ ਟਰਾਲਾ ਹੁੰਦਾ, ਘੱਟੋ ਘੱਟ ਅਠਾਰਾਂ ਫੁੱਟ ਮਾਲ ਹੋਣਾ, ਵੀਹ ਅਠਾਰਾਂ ਫੁੱਟ ਮਾਲ ਦਸ ਥੋੜਾ, ਪੰਦਰਾਂ ਫੁੱਟ ਇਹਦੇ ਵਿੱਚ ਵਿੱਚ ਆਉਂਦਾ,
ਆ ਸਾਰਾ ਹੀ ਤੇਰੇ ਪਾਇਆ ਹੋ ਜਾਣਾ ਤੇਰਾ।
ਨਾਲੇ ਹੁਣ ਬਿਨਾਂ ਕਿਸੇ ਧੱਕੇ ਤੋਂ ਚੜਾਤੀ ਮੈਂ ਅੰਦਰ ਆਇਓ,
ਪੰਦਰਾਂ ਪੰਦਰਾਂ ਫੁੱਟ ਇਹਦੇ ਵਿੱਚ ਵਿੱਚ ਆਉਂਦਾ। ਫੇਰ
ਬਿਨਾਂ ਕੋਈ ਧੱਕਾ ਲਵਾਏ ਆਇਓ ਚੜਾਤੀ ਬਸ ਖਿੱਚ ਕੇ ਜੇ।
ਆਓ ਉਹਦੀ ਤਾਂ ਜਾਂ ਉਹਨੂੰ ਪੁੱਛ ਕੇ ਦੇਖਣਾ ਜਿਹੜੇ ਦੇ ਸਾਹ ਬੰਨੇ ਵੇ ਤੇ ਚੜਾਤੀ। ਇਹਦੇ ਕਰਕੇ ਐਵਰੇਜ ਨਹੀਂ ਹੈਗੀ ਹੁਣ, ਲੋਡ ਪਰ ਚੱਲਦੀ ਆ ਆਪੇ ਬਹੁਤ। ਮੈਂ ਦੇਖਿਆ ਹਜੇ ਮੈਂ ਉਦੋਂ ਦੋ ਸੌ ਦਾ ਤੇਲ ਪਵਾਇਆ ਤਾਂ
ਸਾਡੇ ਉਹ ਦੁੱਧ ਵਾਲੇ ਮੁੰਡੇ ਰੁਪਏ ਹਜ਼ਾਰ ਰੁਪਏ ਦਾ ਰੋਜ਼ ਪੈਂਦਾ ਹੈ।
ਇਹ ਦੇਖ ਲੈ,
ਪੱਕਾ ਹੈ।
ਤੈਨੂੰ ਮੈਂ ਉਹੀ ਦੱਸਦਾ ਲੈ, ਮੈਂ ਉਦੋਂ ਪਵਾਇਆ ਤਾਂ ਇਹਦੇ ਵਿੱਚ ਦੋ ਸੌ ਦਾ ਤੇਲ।
ਇਹ ਗੱਲ ਠੀਕ ਆ। ਪਲੈਟੀਨਾ ਮੋਟਰਸਾਈਕਲ ਇਹਦਾ ਐਵਰੇਜ ਬਹੁਤ ਆ,
ਹਾਂ, ਉਹ ਵਜਨ ਕਰਕੇ ਨਹੀਂ ਨਾ ਦਿੰਦੀ।
ਵਜਨ ਕਰਕੇ ਲੋਡ ਹੁਣ ਪੈਂਦਾ ਇਹ।
ਹੂੰ ਚੱਲ ਕੋਈ ਨਹੀਂ,
ਮੈਨੂੰ ਦੱਸਦਾ ਨਹੀਂ ਕਿ ਹਜ਼ਾਰ ਰੁਪਏ ਦਾ ਰੋਜ਼ ਖਾਂਦਾ। ਮੈਂ ਕਿਹਾ ਇੰਨਾ ਤੇਲ ਸਾਲਾ, ਕਹਿੰਦਾ ਇਹ ਤਾਂ ਟਾਇਰ ਚੱਲਦਾ ਇੱਕ ਕਿਹੜਾ।
ਉਹ ਫਿਰ ਹਜ਼ਾਰ ਰੁਪਏ ਦਾ ਐਂ ਦੱਸਦਾ ਵੀ ਗੈਲ ਆਪ ਵੀ ਖਾਂਦਾ, ਪੰਜ ਸੌ ਦਾ ਆਪ ਖਾ ਗਿਆ, ਪੰਜ ਸੌ ਦਾ ਤੇਲ ਹੋ ਗਿਆ।
ਆਪ ਨਹੀਂ ਖਾਂਦਾ ਨਾ, ਆਪ ਨਹੀਂ ਖਾਂਦਾ ਜੀ, ਕਹਿੰਦੇ ਉਹ ਤਾਂ ਆਪ ਨਹੀਂ ਖਾਂਦਾ।
ਅੱਛਾ, ਫਿਰ ਤਾਂ ਠੀਕ ਆ। ਮਾਂ
ਕਿਤੇ ਆਪਣਾ ਤੇਲ ਵੀ ਹੈ।
ਨਾ ਨਾ ਨਾ, ਆਪਣਾ ਨਹੀਂ ਖਾਂਦਾ। ਉਹਨੇ ਬਾਰਾਂ ਪੰਦਰਾਂ ਸਾਲ ਪਹਿਲਾਂ ਬਹੁਤ ਖਾ ਲਿਆ, ਪੰਦਰਾਂ ਵੀਹ ਸਾਲ, ਤਿੰਨ ਤਿੰਨ ਚਾਰ ਚਾਰ ਬੋਤਲਾਂ ਦਿਹਾੜੀ ਨੂੰ।
ਚੱਲ ਠੀਕ ਆ, ਸਰ ਜੂਗਾ ਰੇੜੀ ਗੱਲ।
ਹਾਂ ਬਾਈ, ਪੱਧਰਾ ਕਰਕੇ ਇੱਕ ਵਾਰ ਦੇਖਦੇ
ਆ ਪਹਿਲਾਂ ਬਹੁਤ ਹੁੰਦਾ ਤਾਂ ਉਹ
ਚੱਲ ਦੇਖਦੇ ਆ, ਕੋਈ ਨਹੀਂ।
ਇੱਕ ਰੇੜੀ ਹੋਰ ਆਜੂ ਬਾਅਦ ਚ।
ਦੱਸੋ, ਧਾਗਾ ਦਬਿਆ ਹੋਇਆ
ਰੇੜੀ ਤਾਂ ਦੋ ਤਿੰਨ ਆਉਣੀਆਂ, ਖਾਨਿਆਂ 'ਚ ਨਹੀਂ ਪੈਣੀਆਂ, ਖੱਡਿਆਂ 'ਚ ਆ ਦੇ ਪਿੱਛੇ।
ਇਹਨਾਂ ਚ ਤਾਂ ਇਹੋ ਕਰਨਾ।
ਕਰੀ ਫਿਰ ਉਹਨਾਂ ਨੇ ਆਹੋ ਹਾਲ ਅਸੀਂ ਜੇ ਕੋਈ ਜਾਣਾ ਹੁੰਦਾ ਉਧਰ ਨੂੰ, ਉਹਦੇ ਕੋਲ ਖੜਾ ਕੇ ਜਾਇਆ ਕਰਨਾ।
ਚੱਲ ਉਹ ਵੀ ਇਹਨਾਂ ਨੇ ਪੜ ਗਿਆ ਹੈ। ਹੁਣ ਬੜੀ ਇੱਟ ਲੱਗਣ ਲੱਗ ਗਈ।
ਉਹ ਕਹਿੰਦੇ ਨੀਵੀਂ ਨਾ ਰਹਿ ਜਵੇ ਇਹਦੇ ਨਾਲੋਂ, ਦੇਖ ਲਈ। ਹਾਂ, ਉੱਚਾ ਹੀ ਰੱਖੀ ਮੜਾ ਜਾ। ਹੂੰ ਜਾਂ ਭਰ ਲਿਆ ਇੱਕ ਰੇੜੀ ਹੋਰ ਟਾਟਾ ਸਫਾਰੀ, ਉਹਦੇ ਵਾਸਤੇ ਚਾਹੀਦੀ ਆ, ਉਰੇ ਪੈ ਜਾਣੀ।
ਆਪਸ਼ਨ ਨੇ ਭਰ ਲਿਆ ਫਿਰ।
ਉਹ ਉੱਥੇ ਖੜਾ ਲਈ ਪਿੱਛੇ ਹੀ, ਉੱਥੇ ਉਰੇ ਤਾਂ ਫੇਰ ਵੀ ਨਹੀਂ ਆਉਣੀ ਹੈਗੀ,
ਉੱਥੇ ਖੜਾ ਦੀਆਂ
ਉਹ ਉੱਥੇ ਖੜਾ ਲੈਣੀ ਬਾਹਰ। ਆ ਬਚ ਗਏ ਰੋੜੇ ਭਾਈ, ਦੇਖ ਲਈ ਇੱਥੇ ਮਾੜਾ ਜਿਹਾ ਉੱਚਾ ਹੀ ਰੱਖੀ। ਨਾ ਨਾ ਬਚਦੇ ਤਾਂ ਨਹੀਂ।
ਨਹੀਂ ਵੀ ਹੁਣ ਸਾਰਾ ਥੋੜੀ ਆ ਹੁਣ।
ਹੂੰ ਨਾ ਇੱਟਾਂ ਵੀ ਵਿੱਚ ਐ ਮਾੜੀ ਮੋਟੀਆਂ, ਮਾੜਾ ਜਿਹਾ ਉੱਚਾ ਹੀ ਰੱਖੀ, ਠੀਕ ਆ। ਇੱਧਰ ਪੇਂਟ ਕਰਨ ਲਾਇਆ ਵਾ ਜੀ ਗੇਟ ਨੂੰ, ਜਿਹੜਾ ਚਮਕਦਾ ਬਹੁਤ ਆ, ਅੱਖਾਂ 'ਚ ਬਹੁਤ ਪੈਂਦਾ ਦਾ ਪੇਂਟਰ ਸਾਹਿਬ।
ਕਰਤਾ ਸੈੱਟ ਬਾਈ, ਸੈੱਟ ਕਰਤਾ।
ਹੈਂ ਕਰਤਾ ਸੈੱਟ,
ਹਾਂ
ਬਣਾਤਾ ਹੁਣ ਨਾ,
ਹਾਂ, ਆਪਣਾ ਭਾਈ।
ਇੱਕੋ ਰੰਗ ਕਰਤਾ ਥੱਲੇ ਦੇ ਲੈ ਕੇ ਉੱਪਰ ਤੱਕ।
ਹੋਰ ਕਿਆ ਜੀ, ਮੈंने ਉਹ ਲਿਪੜ ਜਾਣਾ ਤਾਂ
ਹੈਂ
ਕਦੇ ਉਹ ਲਿਪੜ ਜਾਇਆ ਕਰਨਾ, ਕਦੇ ਉਹ ਲਿਪੜ ਜਾਇਆ ਕਰਨਾ ਫਿਰ।
ਇੱਕੋ ਠੀਕ ਆ। ਆਪਾਂ ਦੂਜੀਆਂ ਟੀਨਾਂ ਨੂੰ ਵੀ ਕਰਨਾ ਰੰਗ ਯਾਰ।
ਇਹਨਾਂ ਨੂੰ ਥੋੜਾ ਘੱਟ ਦਿਓ ਜੀ, ਇਹਨਾਂ ਨੂੰ ਅਟਕਣਾ ਪੈਣਾ।
ਹੈਂ ਇਹਨਾਂ ਨੂੰ ਨਹੀਂ, ਉਧਰ ਆ ਛੇ ਟੀਨਾਂ ਏ, ਉਹ ਛੇ ਟੀਨਾਂ ਨੂੰ ਮਾਰਨਾ ਰੰਗ ਕੱਲ ਨੂੰ।
ਅੱਛਾ ਅੱਛਾ ਅੱਛਾ, ਠੀਕ ਆ, ਠੀਕ ਆ ਜੀ।
ਨਾਲੇ ਉਹ ਗੇਟ ਨੂੰ ਮਾਰਦੀ, ਨਾਲੇ ਛੇ ਟੀਨਾਂ ਨੂੰ ਰੰਗ ਮਾਰਦੀ। ਉਹ ਟੀਨਾਂ ਨੂੰ ਨਾ ਉੱਪਰ ਪੜਛੱਤੀ ਪਾਉਣਾ ਏ, ਫਿਰ ਰੰਗ ਵੱਜ ਕੇ ਪੈ ਜੂ।
ਅੱਛਾ ਅੱਛਾ,
ਆਹੀ ਰੰਗ ਮਾਰ ਦੇਣਾ ਆਪਾਂ ਨੇ।
ਠੀਕ ਆ। ਚਾਹੇ ਉਹਨਾਂ ਕੱਲੇ ਪ੍ਰਾਇਮਰੀ ਮਾਰ ਦਈਏ।
ਆਹ ਕੱਲਾ ਪ੍ਰਾਈਮਰ ਮਾਰਦੀ ਹਾਂ ਇਹੀ ਕਲਰ ਦਾ, ਗੂੜਾ ਜਿਹਾ ਰੱਖ ਕੇ।
ਹਾਂ ਹਾਂ,
ਰੰਗ ਤਾਂ ਜੇ ਇਹਨੂੰ ਹੀ ਕਰਿਆ, ਬਾਕੀ ਨੂੰ ਤਾਂ ਨਹੀਂ ਕਰਿਆ।
ਬਾਕੀ ਇਹ ਸ਼ੁਰੂ ਕਰਿਆ ਵਾ ਇਹ ਸ਼ੁਰੂ ਕਰੇ ਹੀ ਆ।
ਹੂੰ ਪ੍ਰਾਈਮਰ ਕਿੰਨਾ ਕੁ ਪਿਆ?
ਪ੍ਰਾਇਮਰ ਬਸ ਖਤਮ ਸਾਰੇ
ਸਾਰਾ ਹੀ। ਇਹਨੂੰ ਵੀ ਮਾਰਨਾ ਤਾਂ ਆਪਾਂ ਮਸ਼ੀਨ ਵਾਲਿਆਂ ਨੂੰ ਯਾਰ।
ਆਹੀ ਮਾਰਨਾ ਫਿਰ ਆਪਾਂ ਨੂੰ।
ਹਾਂ ਇਹੀ ਮਾਰਦੀ ਰੰਗੇ ਚੱਲ। ਆ ਮਸ਼ੀਨ ਵਾਲੇ ਟੀਨਾਂ ਨੂੰ ਮਾਰਨਾ ਹੈ, ਆਦੋ ਵਾਲੇ ਵਧੀਆ ਬਣ ਜੂਗੀਆਂ ਨਾ। ਇਹ ਵੀ ਸਾਡਾ ਕਬੂਤਰਬਾਜ਼ ਆ, ਕਰੇ ਗਿਆ ਕੱਲ, ਇਹ ਵੀ ਬਾਜੀ ਪਰ ਗਿਆ ਵਾ ਤਾਂ। ਨੰਬਰ ਆਇਆ ਕੋਈ?
ਨਾ ਯਾਰ।
ਬਾ ਨੰਬਰ ਨਾਲ ਮੈਂ ਕਿਸੇ ਮਿਸਤਰੀ ਦਾ ਵੀ ਨਹੀਂ ਆਉਂਦਾ ਸਾਡੇ ਦਾ। ਚੱਲ ਕੋਈ ਨਹੀਂ, ਹੌਸਲਾ ਰੱਖ, ਕਦੇ ਤਾਂ ਆਊਂਗਾ ਹੀ।
ਤਾਂ ਇਹ ਤਾਂ ਬਾਤ ਕਰਾਉਣੀ ਪੈਣੀ ਆ।
ਤਾਇਆ ਜੀ ਤੇ ਅਰਦਾਸ ਕੋਈ ਨਹੀਂ ਕਰਨੀ, ਤਾਏ ਨੇ ਤੇਰੀ ਅਰਦਾਸ। ਆ ਇੱਕ ਹੋਰ ਕਬੂਤਰਬਾਜ਼ ਸਾਡਾ ਕਹਿੰਦਾ ਤਾਏ ਤੇ ਅਰਦਾਸ ਕਰਾਉਣੀ ਪੈਣੀ ਵੀ ਮੈਂ ਜਿੱਤ ਜਾਵਾਂ ਕਬੂਤਰਬਾਜੀ ਚ, ਬਿੰਦੂ ਕਹਿੰਦਾ। ਲਓ ਜੀ, ਇੱਥੇ ਹੁਣ ਰੋੜੀ ਲੱਗੂਗੇ, ਇੱਟ ਤਾਂ ਗਈ ਮੁੱਕ ਸਾਰੀ ਉਹ।
ਰੱਬੇ ਕੱਟ ਗਈ ਇੱਟ
ਹਾਂਜੀ ਹਾਂਜੀ, ਆ ਪੂਰੀ ਹੋ ਜਾਣੀ, ਇੰਨਾ ਪੂਰਾ ਹੋ ਜਾਣਾ ਜੀ।
ਨਿਬੜ ਗਿਆ ਉਰੇ ਤੱਕ ਹੈ ਹੋ ਜੂ।
ਆ ਦੁਬਾਰਾ ਜੀ
ਚੱਲ ਕਰਿਆ ਇੱਟ, ਕਹਿੰਦਾ ਸਵਾ ਅੱਠ ਰੁਪਏ ਦੇ ਦੂੰਗਾ।
ਅੱਛਾ,
ਰੋਪੜ ਇੱਥੇ ਉਰਲੇ ਪਾਸੇ ਨਵੀਂ ਖੋਲੀ, ਮੈਂ ਤਾਂ ਅੱਜ ਦੇਖੀ ਆ।
ਹੋਰ ਠੀਕ ਆ ਰੇਟ।
ਆਹੋ, ਉਹ ਸਵਾ ਅੱਠ ਰੁਪਏ ਲੈ ਕੇ ਆਉਣੀ ਪੈਣੀ।
ਮੈਂ ਬੜੇ ਕੋਲ ਦੀ ਜੀ,
ਨਹੀਂ ਬਾਬੇ, ਉਰਲੇ ਪਾਸੇ ਖੋਲੀ ਆ, ਜਿਹੜਾ ਹੈਡੋ ਸਾਹਿਬ ਨਹੀਂ ਪੁਲ ਜਾਂਦਾ ਨਵੀਂ ਹੁਣ।
ਉਹ ਤਾਂ ਗਿਆਰਾਂ ਰੁਪਏ ਪੈਂਦੀ ਆ ਉਹ ਪਹੁੰਚ ਕਰਕੇ ਵਿੱਚ ਤੇ ਸਾਢੇ ਨੌ ਸੱਠ ਐਮ ਐਮ।
ਸਾਢੇ ਨੌ ਰੁਪਏ ਆ ਪਹੁੰਚ। ਹੂੰ ਸੱਠ ਐਮ ਐਮ ਸਾਰੀ ਸਾਢੇ ਨੌ ਸਾਢੇ ਨੌ ਕਹਿੰਦੇ ਆ।
ਠੀਕ ਆ, ਨਵਾਂ ਜੀ ਆ ਗਿਆ ਤੇਰੇ ਕੋਲ।
ਸੱਟ ਮਾਰ ਕੇ ਦੇਖ ਲਿਓ ਉਹਨੂੰ, ਮਾਝੀ ਇੱਧਰ ਨੂੰ ਸੱਟ ਮਾਰ ਕੇ ਦੇਖ ਲਿਓ ਜੇ ਕਿੱਥੇ ਆਉਂਦੀ।
ਹੈਂ ਕਾਤੇ ਕੱਚੀ ਤਾਂ ਫੇਰ ਹੋਣੀ ਉਹ ਜਿਹੜੀ ਤਾਜੀ ਹੋਊਗੀ, ਜਿਹੜੀ ਪੰਜ ਸੱਤ ਦਿਨ ਪੁਰਾਣੀ ਆ, ਦਸ ਦਿਨ ਪੁਰਾਣੀ ਉਹੀ ਆ। ਉਹ ਆਪੇ ਦੋ ਚੱਠੇ ਲੱਗੇ ਵੇ। ਬਾਈ ਕਹਿੰਦਾ ਨਵਾਂ ਏ, ਉਹ ਪੁਰਾਣਾ ਏ। ਸਵੇਰੇ ਦਾਦੀ ਫੇ ਇੱਕ ਵਜੇ ਲਿਆਵਾਂਗੇ।
ਵਿੱਚ ਦੂਈ ਮਿਕਸ ਕਿ ਨਹੀਂ ਕਰਾਈ ਨਾਲ?
ਉਹ ਕਹਿੰਦਾ ਲੈ ਜੀ ਪੰਦਰਾਂ ਪਰਸੈਂਟ, ਪੰਦਰਾਂ ਪਰਸੈਂਟ ਕਹਿੰਦਾ ਏ।
ਪਾਪਾ ਨੇ ਐ ਲੈਣਾ ਮਾਰ ਕੇ ਡੱਬੇ ਬਣਾ ਕੇ ਵਿੱਚ ਫੁੱਲ ਬਣਾ ਦੇਣਾ
ਪੰਦਰਾਂ ਕਾ ਸਰਜੂ ਫਿਰ
ਹੈ। ਪਰਸੈਂਟ ਵੀ ਬਣ ਜੂਗੇ ਫਿਰ। ਕਿੰਨੀ ਜੀ ਇਹ ਸਾਰੀ
ਪੰਦਰਾਂ ਪਰਸੈਂਟ ਸੌ ਹਜ਼ਾਰ ਮਗਰ ਡੇਢ ਸੌ ਮਿਲੀ ਜਾਣੀ।
ਟੋਟਲ ਕਿੰਨੀ ਬਣ ਗਈ ਫਿਰ ਇਹ ਪੰਦਰਾਂ ਪਰਸੈਂਟ ਚ?
ਪੰਦਰਾਂ ਪਰਸੈਂਟ ਚ ਬਣ ਜਾਣੀ ਡੇਢ ਤਿੰਨ ਸਾਢੇ ਚਾਰ ਪੰਜ ਸੌ ਇੱਟ ਬਣ ਜਾਣੀ, ਚਾਰ ਸੌ। ਚੱਲ ਠੀਕ ਆ,
ਕਿੰਨੀ ਲਿਆਉਣੀ ਕਿੰਨੀ ਆ?
ਲਿਆਈਏ ਛੱਤੀ ਸੌ ਲਿਆਈਏ ਹਨਾ,
ਹਾਂ
ਛੱਤੀ ਸੌ ਲਿਆਉਣੀ ਐ ਇਹਨੇ, ਫਿਰ ਬਾਕੀ ਦੇਖਦੇ ਆ।
ਫਿਰ ਉਹ ਪੱਟ ਕੇ ਮੂਹਰੇ ਲੱਗ ਜੂਗੇ ਹੈ ਜੇ ਬਚ ਗਈ।
ਹੈਂ ਹੈਂ
ਠੀਕ ਆ, ਬਹੁਤ ਆ।
ਆਹੋ ਦਸ ਪਰਸੈਂਟ ਦਿੰਦੇ ਆ। ਨਹੀਂ ਮੈਂ ਕਿਹਾ ਪੰਦਰਾਂ ਦੇ ਦੀ, ਕਹਿੰਦਾ ਜਾਂ ਪੰਦਰਾਂ ਲੈ ਜੀ। ਬਾਕੀ ਆਹ ਪੰਜਾਹ ਰੁਪਏ ਨੂੰ ਪੀਸ ਕਿਹਾ ਇਹਦੇ ਵਾਲਾ।
ਪੱਥਰ ਦਾ ਜਿਹੜਾ ਉਰੇ ਲਾਉਣਾ ਇਹ
ਚੱਲ ਇਹ ਤਾਂ ਤੂੰ ਤਾਂ ਤੇਰੀ ਮਰਜ਼ੀ ਨਹੀਂ ਆਇਆ ਹੈ ਰੁਪਿਆ ਨੂੰ
ਐ
ਇਹ ਇਹ ਬਾਈ ਜਿਹੜਾ ਪਾਹ ਪੀਸ ਦਾ ਨਾ
ਇਹ ਉਹ ਹਜ਼ਾਰ ਪੰਦਰਾਂ ਸੌ ਰੁਪਏ ਉਹੀ ਜਿਹੜਾ ਲੈ ਕੇ ਆਉਣੀ ਉਹਨੇ ਤੇ ਇਹ ਆ ਜਾਣੇ, ਉਹ ਵਿਚਾਰ ਨਹੀਂ ਲੈਣੇ
ਚੱਲ ਤੇਰੀ ਮਰਜ਼ੀ ਹੈ।
ਉਹ ਵੀ ਮਹਿੰਗੀ ਪੈਣੀ ਆ।
ਆਪ ਲਿਆਉਣੇ ਚ। ਹੈਂ
ਕਿੰਨੇ ਇੱਥੇ ਕਿੰਨੇ ਰੁਪਏ ਪੀਸ ਕਹਿੰਦੀ?
ਹੈ ਬਾਈ ਇਹ ਜਿਹੜਾ ਆ ਇਹਦੇ ਉੱਤੇ ਲਿਆਂਦਾ ਇੱਧਰ, ਉਹ ਕਿਹੜਾ ਪੀਸ ਆ? ਚੌਰਸਾ ਉਹ ਹੈ ਜਿਹੜਾ ਥੱਲੇ ਲੱਗਦਾ ਖੜੋਲਾ ਜਿਹਾ।
ਹਾਂ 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 ਥੱਲੇ ਲਾ ਕੇ ਆਏ ਉੱਪਰ ਨੂੰ ਜਿਹੜਾ ਮੁੜਿਆ ਪਾਉਂਦਾ ਮਾੜਾ ਜਿਹਾ ਗੋਲ
ਅੱਛਾ ਅੱਛਾ ਅੱਛਾ, ਠੀਕ ਹੈ ਠੀਕ ਹੈ।
ਉਹ
ਉਹ ਜਿਹੜੇ ਜਿਹੜੇ ਸਾਈਡ ਤੇ ਲੱਗੇ ਹੋਏ ਹੁੰਦੇ ਨਾ ਸੜਕ ਦੇ।
ਹਾਂ ਹਾਂ ਹਾਂ, ਉਹ ਬਣਾ
ਹਾਂ, ਉਹ ਕੋਲ ਜੇ।
ਹੈ। ਤੇ ਇਹ ਤੇਰਾ ਇੱਕ ਫੁੱਟ ਦਾ ਪੀਸ ਆ, ਆਪਾਂ ਦੇਖ ਲੈਣਾ ਕਿੰਨੇ ਫੁੱਟ ਉਹਨੇ ਪੀਸ ਲੱਗਣੇ ਆ।
ਵਾਹ, ਉਹ ਵਧੀਆ ਜੀ ਆ, ਉਹ ਨਾਲ ਚੱਲੂਗਾ ਵੀ।
ਹੂੰ ਮਿਣ ਕੇ ਦੇਖ ਲੈਣਾ ਆਪਾਂ ਨੇ ਵੀ ਇੰਨੇ ਫੁੱਟ ਆ।
ਉਹ ਬੀਮ ਜੇ ਕਿੱਥੇ ਪਹੁੰਚਾਤੇ?
ਵੀਵੀਂ ਜੇ ਬਾੜੇ ਚ ਪੰਜਾਹ ਤੇ ਦੋ ਭੰਨ ਤੇ,
ਚਲੋ ਵਧੀਆ ਹੋ ਗਿਆ।
ਬਾਕੀ ਮਿਣ ਲੈਣੇ ਆਪਾਂ ਨੇ ਕਿੰਨੇ ਲੱਗਦੇ ਆ। ਮਿਣ
ਬਸ ਉਹ ਜਿੰਨਾ ਹੋ ਗਏ ਉਹਨੇ ਲਿਆਉਣੇ।
ਹਾਂ ਮਿਣ ਕੇ ਦੇਖ ਲੈਣੇ ਮੈਂ ਹੁਣੀ ਵੀ ਉਨੇ ਹੀ ਲਿਆਉਣੇ ਬਸ। ਹਾਂ ਲਓ ਜੀ, ਰੱਬ ਦੀ ਕਿਰਪਾ ਗੱਲ ਨਵੇਂ ਉਹਦੇ ਕਹਾਣੇ ਸ਼ੈੱਡ 'ਚ ਸਾਡੇ ਨਵਾਂ ਜੀ ਆਇਆ, ਕੱਟੀ ਆ।
ਨਵੇਂ ਛੱਡ। ਹੂੰ।
ਨਹੀਂ ਤਾਂ ਪਹਿਲਾਂ ਕੱਟਾ ਹੀ ਆ ਸਾਡੇ ਕੋਲ ਦੇਵਤਾ ਜੀ ਖੜਾ। ਉਹ ਚੱਲ ਕੱਟੀ ਆਇਆ ਨਵਾਂ ਜੀ ਨਵੇਂ ਘਰ।
ਹਾਂਜੀ। ਹੂੰ।
ਠੀਕ ਹੈ। ਹੈਂ ਪੈਂਟਰ ਸਾਹਿਬ ਵਧੀਆ, ਮੈਂ ਕੱਟੀ ਆਈ ਨਵੇਂ ਘਰ, ਨਵਾਂ ਜੀ ਆਇਆ।
ਵੈਸੇ ਕਾਲੇ ਨਹੀਂ ਕਾਲੇ ਰੰਗ ਕੋਕ ਵੀ ਆਉਣਾ ਚਾਹੀਦਾ ਹੈ।
ਹੈਂ?
ਕੋਕ ਕਾਲੇ ਰੰਗ।
ਅੱਛਾ, ਕੋਕ ਪੀਣਾ?
ਹਾਂ,
ਚਾ ਕੋਕ ਪਿਲਾ ਦਿੰਦੇ ਆ ਤੈਨੂੰ। ਰਾਮ ਆਸਰੇ ਨੂੰ ਉਹੀ ਥੋੜੋ ਆ, ਫੇਰ ਕੋਕ ਪਿਲਾਉਣਾ ਪੈਣਾ ਪੇਂਟਰ ਸਾਹਿਬ ਨੂੰ। ਮੰਗਾ ਲੈਂਦੇ ਆ ਕੋਕ ਦੀ ਬੋਤਲ।
ਕੋਕ ਦੀ ਬੋਤਲ।
ਹਾਂ, ਹੁਣ ਗਾਹਾਂ ਨਾ ਬਾਜੀ ਹੋਰ ਕੁਛ।
ਵਾਹ ਵਾਹ।
ਹਾਂ ਹਾਂ, ਨਵੇਂ ਘਰ 'ਚ ਨਵੇਂ ਜੀ ਦੀ ਤੈਨੂੰ ਪਾਰਟੀ ਕਰ ਦੇਣੀ ਆ। ਇੱਕ ਸਰਾ ਗਲਤ ਨਿਕਲ ਗਿਆ ਹੋਣਾ ਉਹ ਤੇ ਹੈ ਤੇਰੇ ਉੱਪਰ, ਤਾਂ ਹੀ ਚਾਨਣਾ ਦਿਖਦਾ।
ਹਾਂ
ਹੂੰ, ਚੱਲ ਕੋਈ ਨਹੀਂ, ਬਾਹਰ ਤਾਂ ਨਿਬੜ ਗਿਆ ਸਾਰਾ ਹੀ।
ਹਾਂ, ਬਾਹਰ ਨਿਕਲਿਆ, ਬਾਹਰ ਆ ਰਿਹਾ ਪਿੱਛੇ ਪਿੱਛੇ।
ਬਾ ਠੀਕ ਆ, ਨਿਬੇੜ ਦੇ ਇਹਨੂੰ ਫਿਰ, ਐਂ ਬਣਾ ਦੇ ਵਧੀਆ।
ਐਨਕੀ ਪਈ ਹੈ ਮਾੜੀ ਮੋਟੀ, ਦੇਖ ਲਿਆ ਮੈਂ ਆ ਕੱਟ ਜੀ ਲਾ।
ਹਾਂ, ਕਿੱਥੇ ਲਾਉਣੀ? ਉਹ ਚਾ ਕੋਈ ਨਹੀਂ, ਇੰਨੀ ਨੂੰ ਪਤਾ ਨਹੀਂ ਕਿਆ। ਲਓ ਜੀ, ਪੇਂਟਰ ਪਾਰਟੀ ਮੰਗ ਰਿਹਾ ਕੱਟੀ ਦੀ।
Pamma Bai, ਵਧਾਈਆਂ ਜੀ।
ਹਾਂ, ਚਾ ਵਧੀਆ। ਹੋਰ ਤੈਂ ਕਹਿਤਾ ਤਾਂ ਸਾਰਿਆਂ ਦੇ ਵਾਸ ਚ ਆ ਗਿਆ, ਨਹੀਂ ਕਿਹਨੇ ਲਿਆਉਣਾ ਤਾਂ। ਉਹ
ਹਾਂ, ਜੋ ਮੈਂ ਕਿ ਬਹਾਨੇ ਤੇ ਇਹ ਬਹਾਨਾ ਹੁੰਦਾ ਠੰਡਾ ਪੀਣ ਦਾ, ਕੋਈ ਖੁਸ਼ੀ ਆ ਗਈ, ਇੱਟ ਆ ਗਈ, ਜਾਨਵਰ ਨਵਾਂ ਆ ਗਿਆ ਘਰਾਂ।
ਨਾ ਨਾ, ਕੋਈ ਗੱਲ ਨਹੀਂ। ਆਹਾ, ਉੱਪਰ ਵਧੀਆ ਲੱਗਦਾ ਤੇਰੇ ਇੰਨੇ ਚ ਰੰਗ ਹੋ ਕੇ।
ਹਾਂ, ਮੈਂ ਤੇ ਨਹੀਂ ਪਾਉਂਗੀ ਹੁਣ।
ਲਸ਼ਕੋਰ ਨਹੀਂ ਬਣੀ ਬਾਈ, ਬਹੁਤ ਤੰਗ ਹੋਏ ਪਿੱਛੇ ਮੈਂ ਦੇਖਿਆ।
ਮੈਂ ਕਹਿੰਦੇ ਕਿਹਾ ਕਿ ਮੈਂ ਚਲਾ ਕੇ ਨੇ
ਕਿਹਾ ਨਹੀਂ ਤਾਂ ਕਹਿਣਾ ਤਾਂ ਕਹਿਣਾ ਤਾਂ ਕਿਸੇ ਨੇ ਕਿਹਾ ਏ, ਪਰ ਫਿਰ ਵੀ ਤੰਗ ਆਪ ਨੂੰ ਵੀ ਦਿਖਦਾ ਯਾਰ ਵੀ ਫਲਾਣਾ ਬੰਦਾ ਤੰਗ ਆ।
ਅਰੇ ਅੱਖਾਂ ਜਾਨ ਚੁੱਪਿਆ ਨਹੀਂ ਹੋਣਾ ਨਾ। ਹਾਂ, ਚਲੋ ਹਾਂ ਹਾਂ,
ਪੀਦਾ ਪੈਣਾ ਇੱਕ ਚਾਹ ਵੀ ਜਿਹੜੀ ਠੰਡੀ ਕਰਕੇ ਪੀਣੀ ਆ।
ਬਸ ਮੈਂ ਕਰਾ ਗਿਆ।
ਹਾਂ, ਇਹ ਕਰਦੀ ਰੰਗ ਇਹਨੂੰ। ਆ ਵੀ ਰਹਿ ਗਿਆ ਇੱਧਰ ਆ ਮਸ਼ੀਨ, ਇਹ ਕੱਲ੍ਹ ਨੂੰ ਕਰਾਂਗੇ ਟੀਨਾ। ਕੱਲ ਦੂਆ ਬੰਦਾ ਵੀ ਆਊ।
ਕੱਲ ਉਹੀ ਆਉਂਗਾ, ਮੈਂ ਤਾਂ ਜਾਣਾ ਜਾਣਾ ਕਿਤੇ।
ਤੈਂ ਕਿੱਥੇ ਕਬੂਤਰਾਂ ਪਰ ਲੈ
ਹੁਣ ਮੈਂ ਆਉਂ ਬੁਲਾ ਕੇ ਹੁਣ ਉਸਮੇਂ ਜਾਣਾ। ਇੱਕ ਟੀਨਾ ਵਾਲੇ ਪ੍ਰਾਈਮਰ, ਕਿੰਨੇ ਟੀਨਾ? ਪੰਜ ਕਿ ਸੱਤ?
ਛੇ ਆ।
ਛੇ। ਚਾਰ ਲੀਟਰ ਪ੍ਰਾਈਮਰ ਲਿਆਈ, ਤਿੰਨ ਲੀਟਰ ਲਿਆਈ, ਲੀਟਰ ਲੀਟਰ ਵਾਲੇ ਡੱਬੇ ਲਿਆਇਓ, ਜਿਹੜਾ ਵਾਪਸ ਹੋ ਗਿਆ ਆਪਾਂ ਕਰ ਦਾਂਗੇ ਆਪਾਂ।
ਨਹੀਂ ਫਿਰ ਟੀਨਾ ਤਾਂ ਜਾਂ ਪ੍ਰਾਇਮਰੀ ਮਾਰ ਦੇਣਾ।
ਟੀਨਾ ਪਹਿਲਾਂ ਪ੍ਰਾਈਮਰ ਮਾਰ ਦੇਣਾ।
ਗੇਟ ਵਾਸਤੇ ਰੰਗ ਹੈਗਾ?
ਹਾਂ, ਪੌਣੀ ਲੀਟਰ ਪਿਆ ਇਹਨੇ ਉੱਥੇ ਉਹ ਹੀ ਆ, ਪੈਪ ਜਿਹੀ ਆ, ਪੌਣਾ ਲੀਟਰ ਰੰਗ।
ਬਾ ਠੀਕ ਆ ਫਿਰ, ਬਾ ਠੀਕ ਆ।
ਬਾਕੀ ਜੇ ਹੁਣ ਜਿੰਨਾ ਕੁ ਸਮਾਨ ਹੋਇਆ ਕੱਲ੍ਹ ਲਿਆ ਦਿਓ।
ਆ ਵੀ ਕਰਤੇ ਬਾਬੇ ਨੇ ਰੋੜੇ ਸਾਰੇ ਸਾਹ। ਬਾਬੇ ਦੇ ਲੈ, ਰੋੜੇ ਨਹੀਂ ਹਾਏ ਮੁੱਕਣੇ ਜਾਂਦੇ ਹੈ।
ਹਾਂ ਜੀ ਹਾਂ,
ਹੁਣ ਰੋੜਿਆਂ ਦੀ ਵਾਰੀ ਆ, ਟਿਕਾਣੇ ਲਾ ਦੇਣੇ ਇਹ। ਇੱਟਾਂ ਗਈਆਂ ਮੁੱਕ, ਬੜੀ ਛੋਟੀ ਸਾਹਿਬ ਇੱਟ ਮੁੱਕ ਗਈ ਹੁਣ।
ਲੱਗਣਾ ਹੀ ਵਧੀਆ ਹੈ ਨਾ, ਤੁੰਦੇ ਵੱਢ ਵੱਢ ਕੇ ਲਾਉਣੇ ਆ।
ਟਾਇਲ ਟੂਲ ਸਾਹਿਬ ਗਈ ਆ, ਮਾੜੀ ਮੋਟੀ ਜੀ ਟਾਇਲ ਪਈ ਆ ਸੌ ਪੰਜਾਹ, ਇਹ ਵੀ ਉੱਥੇ ਲੱਗਣੀ ਆ ਉਹਨਾਂ ਵਿੱਚ। ਹੁਣ ਤਾਂ ਬਸ ਆ ਰੋੜੇ ਦੇਵਤਾ ਜੀ ਹੋ ਰਹਿ ਗਏ ਸਾਡੇ। ਚੱਲ ਦੇਖਦੇ ਆ ਕਿਆ ਬਣਦਾ ਇਹਨਾਂ ਦਾ। ਹੈਂ,
ਰੋੜਿਆਂ ਦਾ ਹੀ ਕੰਮ ਕਰਨਾ ਹੁਣ ਨਿਬੜਨਾ।
ਲਾਣੇ ਨਹੀਂ ਲੱਗਣਾ ਬਾਹਰ ਲਾ।
ਹੁਣ ਤਾਂ ਫਰਸ਼ ਵੀ ਨਹੀਂ ਪਾ ਸਕਦੇ ਕਿਤੇ, ਜਗ੍ਹਾ ਬਚੀ ਨਹੀਂ।
ਮੈਂ ਕਿਹਾ ਕਵਰ ਹੋ ਗਈ ਸਾਰੀ।
ਹਜੇ ਤਾਂ ਬਹੁਤ ਰੋੜੀ ਕਟਾਤੀ ਉਦਣ ਮੈਂ ਰੋੜਿਆਂ ਦੀ।
ਉਹ ਐਂ ਕਰੀਏ, ਜਿੱਥੇ ਪਾਣੀ ਗਿਰਦਾ ਨਾ।
ਆਪਣੇ ਹੈ ਨਹੀਂ ਪਾਣੀ ਗਿਰਦਾ ਨੱਕਿਆਂ ਦੇ ਵਿੱਚ, ਉੱਥੇ ਥੋੜ੍ਹੇ ਥੋੜ੍ਹੇ ਹੇਠਾਂ ਸਿੱਟਦੀ ਹੈ।
ਰੋੜੇ ਨਹੀਂ,
ਨੱਕਿਆਂ ਵਿੱਚ ਬਲੀ ਵੱਢ
ਡੂੰਘੇ ਜਿੱਥੇ ਆਉਂਦੇ ਤੇ ਕਿੰਨਾ ਖਾਰ ਪਾਈ ਜਾਂਦੀ ਪਾਣੀ।
ਉਹ ਖਾਰ ਤਾਂ ਪੈਣੀ, ਉੱਚਾ ਨੱਕਾ ਹੈ ਨਾ ਜਿਹੜਾ, ਖਾਰ ਪੈਣੀ ਉਹ ਪੈਣੀ ਆ।
ਬਈ ਬਈ ਪਾ
ਮੋਟਰ ਦੇ ਲਾਗ ਹੋ ਗਿਆ ਤੇ ਗਬਲੇ ਖੇਤ ਚ ਹੋ ਗਿਆ, ਇਹ ਜਿੱਥੇ ਉੱਚਾ ਉੱਥੇ ਤਾਂ ਖਾਰ ਪੈਣੀ ਉਹ ਪੈਣੀ ਆ। ਹੂੰ ਚੱਲ
ਪਾਸੇ ਨਾ ਸਿੱਟੀ, ਸੱਪੇ ਸੂਈ ਜਾਂਦੇ ਸਾਲੇ ਇਹਨਾਂ ਦੇ ਵਿੱਚ।
ਨਾ ਨਾ ਹੁਣ ਕਿਆ ਸਿੱਟਣਾ ਇਹ, ਹੁਣ ਤਾਂ ਇਹਨਾਂ ਦਾ ਐਂਡ ਕਰ ਦੇਣਾ, ਛੱਡਣਾ ਨਹੀਂ ਕੋਈ ਵੀ ਰੋੜਾ। ਮਾੜੇ ਮੋਟੇ ਇਕੱਠੇ ਕਰਕੇ ਰੱਖਦਾ, ਲੜਾਈ ਲੁੜੀ ਹੋ ਜੇ ਕਰਦੀ ਚਲਾਉਣੇ ਨੂੰ।
ਕੋਠੇ ਪਰ ਰੱਖ ਲੈ, ਕੋਠੇ ਪਰ, ਕੋਠੇ ਪਰ।
ਉਹ ਬਾਬੇ ਕੋਠੇ 'ਤੇ ਰੱਖ ਲਾ ਉਹ ਸਿਰੇ।
ਉਹ ਸਭ ਆਏ
ਔਰ ਇੱਕ ਵੀਡੀਓ ਕੱਲ ਦੇਖੀ ਆ,
ਹਾਂ, ਉੱਪਰ ਦੇ ਤਾਂ ਗੋਲੀ ਵਾਂਗੂ ਆਉਣਾ,
ਪਰ ਬਹੁਤ ਛੇਤੀ
ਗੋਲੀ ਬੰਦੂਕ ਵਾਲਾ ਵੀ ਮਾਰ ਫੇਲ ਹੈ ਤੈਨੂੰ।
ਉੱਪਰ ਦੇ ਤਾਂ ਗੋਲੀ ਨਾਲੋਂ ਵੀ ਤੇਜ਼ ਆਉਣਾ ਥੱਲੇ ਨੂੰ ਇਹਨੇ।
ਦੋ ਪਾਈਆ ਦਾ ਰੋੜਾ ਮਾਰਦੇ, ਦੋ ਕਿਲੋ ਦਾ ਹੋ ਜਾਣਾ।
ਦੋ ਤੇ ਵੀ ਪੰਜ ਕਿਲੋ ਦੇ ਸਪੀਡ ਕੇ ਲਾਉਣਾ ਉੱਪਰ ਤੇ।
ਹਾਂ, ਬਹੁਤ ਸਪੀਡ ਨਾਲ ਹੁੰਦਾ।
ਹਾਂ
ਇਹ ਦੇਖ ਲੈ।
ਚੱਲ ਪਲੇਟਾਂ ਦੀ ਮਤੀ ਸਫਾਈ ਬਹੁਤ ਆਉ ਥੱਲੇ ਹਨਾ, ਸਲਿੱਪਾਂ ਦੀ
ਹਾਂ, ਸਫਾਈ ਹੋਰ ਬਾਈ ਪਲੇਟ ਕਰਾਊਗੀ। ਹਾਂ, ਨਹੀਂ ਆਪਾਂ ਪਲਾਸਟਰ ਮਾਰਨਾ ਪੈਣਾ ਉੱਧਰ ਜੇ ਫੱਟੀਆਂ ਹੁੰਦੀਆਂ।
ਪਲੇਟ ਗੱਲ ਐ ਸਾਫ ਪਈਆਂ। ਹੋਰ ਕਿਆ, ਇੰਨੇ ਕੁ ਤਾਂ ਪੁੱਟੀ ਨੇ ਭਰਦੇ ਕਰਦੀ ਆ।
ਹਾਂ ਹਾਂ, ਮਾੜਾ ਮੋਟਾ ਹੋਈ ਜਾਂਦਾ।
ਹੂੰ ਐ ਸਾਫ
ਹੂੰ, ਬਚਾਓ ਹੋ ਗਿਆ ਆਪਣਾ।
ਉੱਪਰ ਮਾਰਦੀ ਉਹ ਜਿਹੜੇ ਖੁੰਝੇ ਜਿਹੇ ਦਿਖਦੇ ਆ ਲਪਾਈ।
ਠੀਕ ਹੈ, ਠੀਕ ਹੈ। ਆਪ ਬਾਕੀ ਕੋਰਾ ਕੋਰਾ ਲਾ ਦੂੰਗਾ।
ਹਾਂ, ਕੋਰਾ ਕੂਰਾ ਜਿਹੀਆਂ ਬਣਾ ਦੀ।
ਹੂੰ,
ਮੈਂ ਇਹਨੂੰ ਕਰਦੀ ਜਿਹੜਾ ਫਿੱਟ। ਹੂੰ ਚੱਲਦਾ ਕੰਮ ਅੱਜ। ਉਹ ਰਹਿ ਗਿਆ ਜਿੱਦਾਂ ਉੱਧਰ ਲੱਗੇ ਵੇ ਲੰਮੇ ਹੁਣ, ਉੱਥੇ ਲਾਉਣੀ ਇੱਕ ਇੱਕ ਸਲਿੱਪਾਂ ਸਲੂਪਾਂ ਖੋਲਦੀ ਐ। ਮੈਂ ਕਿਹਾ ਅੱਜ ਬਈ ਟਾਈਮ ਆ, ਕਈ ਦਿਨ ਹੋ ਗਏ ਇਹਨਾਂ ਨੂੰ ਪਾਈਆਂ ਨੂੰ ਹੁਣ। ਬਾਕੀ ਦੇਖਦੇ ਆ, ਲੋਕੇਟ ਲੈਣ ਜਾਣਾ ਅੱਜ ਵੀ ਤੀਏ ਪੈਰ ਜਾਊਂਗਾ ਹੁਣ, ਉਹਨੂੰ ਫੋਨ ਕਰਕੇ ਬਾਈ ਨੂੰ। ਆਓ ਜੀ, ਹੁਣ ਇੱਧਰ ਲੋਕੇਟ ਦੀ ਤਿਆਰੀ ਕਰਤੀ, ਲੇਵਲ ਸ਼ੁਰੂ ਹੋ ਗਿਆ ਇੱਧਰਲੀ ਸਾਈਡ ਹੁਣ, ਪੱਟ ਪਟ ਗਈ ਇੱਧਰ, ਇੱਧਰ ਤਕਰੀਬਨ ਨਿਬੜਦਾ ਜਾਂਦਾ। ਮਿਸਤਰੀ ਦਾ ਡੁਰਮੜ ਦੇਖ ਲਓ ਸਾਡੇ ਦਾ, ਮੈਂ ਡੁਰਮੜ ਦੇਖ ਲਓ ਮਿਸਤਰੀ ਦਾ ਬਾਬੇ।
ਇਹ ਮੇਰਾ ਘੋੜਾ ਹੈ।
ਹਾਂ ਘੋੜਾ ਹੈ ਇਹ। ਸਕੀਮ ਆਉਣੀ ਚਾਹੀਦੀ ਹੈ ਜਿੱਧਰ ਨੂੰ ਮਰਜ਼ੀ ਸਹੀ। ਚੱਲ ਕਾਕਾ ਇੱਧਰ ਲਪਾਈ ਕਰਨ ਲੱਗ ਗਿਆ ਅੱਜ। ਹੂੰ ਦੁਬਾਰੀ ਦੀ ਲਪਾਈ।
ਲਓ ਵੀ ਆਪੂ ਕਰਤੇ ਤੇਰੇ ਰੋੜੇ ਗਾਇਬ, ਜਿਹੜੇ ਰੌਲਾ ਪਾਉਂਦਾ ਤਾਂ ਦੇਖ ਲਾ। ਮੈਂ ਜਿਹੜੇ ਰੋੜਿਆਂ ਨੂੰ ਰੌਲਾ ਪਾਉਂਦਾ ਤਾਂ ਵੀ ਕਿਆ ਕਰੂੰਗੇ, ਹੋ ਗਏ ਗਾਇਬ ਲਾਗੇ ਸਾਰੇ ਉਰੀ ਦੇਖ ਲੈ। ਆ ਇੰਨੇ ਕ ਬਚੇ ਅੜਕਵਾੜ ਜਾ, ਜੇ ਕਿਤੇ ਅੰਦਰ ਵਾਲੀ ਇੱਟਾਂ ਨਾ ਲਾਉਂਦੇ ਉਰੇ ਆਹ ਇਹ ਵੀ ਲੱਗੇ ਤੇ ਫਿਰ ਫੇਰ ਨਹੀਂ ਤਾਂ ਕੋਈ ਵੀ ਰੋੜਾ ਬਚਣਾ।
ਚੱਕ ਲੈ ਚੱਕ ਲੈ, ਹਾਂ ਰੋਡ ਹੈ।
ਚੱਲ ਹੁਣ ਵਧੀਆ ਬਣ ਗਿਆ ਜਿਹੜਾ ਵੀ ਬੰਦ ਕਰਾਤਾ। ਬਾਥਰੂਮ ਤਾਂ ਹੋ ਗਿਆ ਨੀਵਾਂ ਬਹੁਤ, ਪੌੜੀ ਲਾ ਕੇ ਉਤਰਨ ਵਾਲਾ ਕੰਮ ਹੋ ਗਿਆ ਹੁਣ ਤਾਂ। ਚੱਲ ਉਤਰਨਾ ਕਾਹਨੂੰ ਆ।
ਕਿਹੜਾ ਉਹ ਅਸਲੀ
ਆਹਾ ਹਾਂ, ਦੂਏ ਤਾਂ ਠੀਕ ਆ ਦੋਏ ਲੈਟਰਿੰਗਾਂ ਤਾਂ, ਉਹ ਤਾਂ ਉੱਚੀਆਂ ਐਨ ਪੂਰੀਆਂ।
ਉਹ ਇਹੀ ਹੋਇਆ। ਬਸ ਠੀਕ ਹੈ।
ਆ ਵਾਸ਼ ਬੇਸ਼ਨ ਉੱਚਾ ਚੱਕਣਾ ਪੈਣਾ ਇੱਕ
ਇਹਨੂੰ ਵੀ ਮੈਂ ਕਹਿੰਦਾ ਮਿੱਟੀ ਪਵਾ ਕੇ ਦੇਣੀ
ਹੈ, ਉਹ ਮੇਰੇ ਪਾਣੀ ਵਾਲੇ ਪਾਈਪ ਨੇ ਤੰਗ ਹੋ ਜਾਣਾ।
ਇਹਨੂੰ ਬਰਾਬਰ ਕਰ।
ਇੱਥੇ ਲਾ ਦੇ ਦੇਵਰਾ ਜਿਹੜੀਆਂ ਵਧੀਆ ਵਧੀਆ ਇੱਟਾਂ, ਠੀਕ ਆ। ਬਾਕੀ ਰੋੜੇ ਆਪਾਂ ਰੇੜੀ ਭਰ ਲੈਣੀ, ਸਭ ਬਾੜੇ 'ਚ ਮਾਰਨੇ, ਇੱਥੇ ਕੁਝ ਨਹੀਂ ਰੱਖਣਾ ਹੈਗਾ। ਇੱਧਰ ਮਿਸਤਰੀ ਸਾਹਿਬ ਲੱਗੇ ਵੇ ਆ ਇੱਥੇ ਇੱਕ ਕਹਿੰਦੇ ਹੁਣ ਕੰਸ ਪਾਉਣੀ ਆ ਵੀ ਕਦੇ ਕੋਈ ਭਾਂਡਾ ਧੋਤਾ ਵਾ ਰੱਖ ਹੋ ਜਾਂਦਾ, ਪਤਾ ਕਿਹੜੇ ਲੱਗਦਾ, ਕਦੇ ਕੋਈ ਸਿਫਾਰਿਸ਼ ਕਦੇ ਕੋਈ ਹੈ ਬਾਬੇ, ਮੈਂ ਪਤਾ ਕਿਹੜੇ ਲੱਗਦਾ ਦੇਖ ਲੈ ਹੁਣ। ਹੁਣ ਕੰਸ ਦੀ ਆ ਗਈ ਉਰੇ ਸਿਫਾਰਿਸ਼ ਵੀ, ਛੋਟੀ ਜਿਹੀ ਕੰਸ ਪਾਉਣੀ ਥੱਲੇ, ਬਾਹਰੇ ਬਣਾਤੀ ਦੀ ਸੀਗਾ, ਇੱਕ ਨਹੀਂ ਰੱਖ ਦਾਂਗੇ।
ਉਹ ਖੱਡੇ ਮਾਂ ਦੇ ਨਾਲ ਠੀਕ ਆ।
ਮੈਂ ਖੱਡੇ ਨਾਲੋਂ ਚੱਲ ਠੀਕ ਆ ਹੁਣ।
ਹਾਂ।
ਲਓ ਜੀ ਲੋਕੇਟ ਲੈਣ ਪਹੁੰਚ ਗਏ ਆਪਾਂ। ਰੋਪੜੇ ਕਰ ਲਈ ਦੀ ਫਿਰ ਉੱਥੇ ਫੋਨ ਕਰਿਆ ਤਾਂ ਬੰਦੇ ਨੇ ਦੂਏ ਨੂੰ, ਉਹ ਕਹਿੰਦਾ ਹਲੇ ਹੈ ਇੰਨੀ ਥੋੜੀ ਜਿਹੀ ਬਣਨੇ ਨੂੰ ਟਾਈਮ ਲੱਗਣਾ। ਫਿਰ ਰੋਪੜੇ ਮਿਲ ਗਈ ਦੀ ਮੈਨੂੰ ਇੱਕ ਦੁਕਾਨ ਜਿਹੜੇ ਬਣਾਉਂਦੇ ਆ, ਉਹਨਾਂ ਕੋਲੇ ਲੈਣ ਆਏ ਵੀ ਅੱਜ। ਪੂਰੀ ਭਾਦਰ ਮਿਲ ਗਈ ਦੀ ਆਪਾਂ ਨੂੰ ਫਿਰ। ਇੱਥੇ ਹੀ ਫਿਰ ਸਿਲੈਕਟ ਕਰ ਲਈ ਤੀ ਪੂਰੀ ਤੇ ਲੱਦ ਲੈ ਜਾਵਾਂਗੇ ਹੁਣ ਚਾਰ ਹਜ਼ਾਰ ਇੱਟ। ਬਾਕੀ ਲਾਲ ਰੰਗ ਦੀ ਲੈ ਜਾਂਗੇ ਥੋੜੀ ਜੀ। ਚਲੋ ਦੇਖਦੇ ਆ ਲੱਦਦੇ ਆ ਫਿਰ ਹੁਣ।